Welcome to Punjabi Job Studios educational channel.
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Punjabi Job Studioz YouTube channel ਦੇ ਉੱਪਰ। ਅੱਜ ਦੀ update ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ Indian army ਦੀ ਭਰਤੀਆਂ। ਹਾਂਜੀ ਦੋਸਤੋ, Indian army ਦੇ ਵਿੱਚ ਸਿੱਧੀਆਂ ਭਰਤੀਆਂ ਨੇ, ਛੋਟੀ ਪੋਸਟ ਤੋਂ ਲੈ ਕੇ ਵੱਡੀ ਪੋਸਟ ਤੱਕ ਕਾਫੀ ਪੋਸਟਾਂ ਨੇ ਇਸ ਦੇ ਵਿੱਚ। ਇਹ ਭਰਤੀ ਕਿਹੜੀਆਂ-ਕਿਹੜੀਆਂ ਪੋਸਟਾਂ ਦੀ ਹੈ, ਕਿੰਨੀਆਂ ਸੀਟਾਂ ਨੇ ਇਸ ਦੇ ਵਿੱਚ, ਕਿੱਦਾਂ ਇਸ ਭਰਤੀ ਨੂੰ ਅਪਲਾਈ ਕਰਨਾ ਹੈ, ਕਿੰਨੀ ਯੋਗਤਾ ਚਾਹੀਦੀ ਹੈ ਅਤੇ ਕਿੰਨੀ ਫੀਸ ਹੋਏਗੀ ਅਪਲਾਈ ਕਰਨ ਦੇ ਲਈ, ਇਹ ਸਾਰੀਆਂ ਚੀਜ਼ਾਂ ਅੱਜ ਤੁਹਾਨੂੰ ਅਸੀਂ ਵੀਡੀਓ ਦੇ ਰਾਹੀਂ ਦੱਸਾਂਗੇ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਪੂਰਾ ਦੇਖਿਓ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਨਵੇਂ ਸਰੋਤਿਆਂ ਨੂੰ ਬੇਨਤੀ ਆ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਬੈਲ ਨੋਟੀਫਿਕੇਸ਼ਨ ਔਨ ਕਰ ਲੈਣ, ਤਾਂ ਕਿ ਪੰਜਾਬ ਅਤੇ ਸੈਂਟਰ ਸਰਕਾਰ ਵੱਲੋਂ ਆਉਣ ਵਾਲੀ ਕੋਈ ਵੀ ਨਵੀਂ update ਤੁਹਾਡੇ ਤੱਕ ਪਹੁੰਚ ਸਕੇ। ਚਲੋ ਦੋਸਤੋ, ਵੀਡੀਓ ਨੂੰ ਸ਼ੁਰੂ ਕਰਦੇ ਹਾਂ ਤੇ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਵੱਲ। ਦੋਸਤੋ, ਸਕਰੀਨ ਤੇ ਤੁਸੀਂ ਦੇਖ ਸਕਦੇ ਹੋ, ਨੋਟੀਫਿਕੇਸ਼ਨ ਤੁਹਾਡੇ ਸਾਹਮਣੇ ਆ ਚੁੱਕਿਆ ਹੈ ਜੀ। ਮਿਨਿਸਟਰੀ ਆਫ ਡਿਫੈਂਸ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਅਤੇ ਇਸ ਦੇ ਜੋ ਡਿਪਾਰਟਮੈਂਟ ਹੈ ਉਹ ਹੈ Ex Serviceman Contributory Health Scheme, ਯਾਨੀ ਕਿ E C H S department ਦੇ ਵਿੱਚ ਇਹ ਭਰਤੀਆਂ ਕੱਢੀਆਂ ਗਈਆਂ ਨੇ। ਦੋਸਤੋ, E C H S ਦਾ ਜੋ ਸਟੇਸ਼ਨ ਹੈੱਡਕੁਆਟਰ ਹੈ, ਯਾਨੀ ਕਿ E C H S cell, ਉਸ ਦੇ ਵਿੱਚ ਇਹ ਨੌਕਰੀਆਂ ਨਿਕਲੀਆਂ ਨੇ। ਚਲੋ ਜੀ, ਹੁਣ ਆਪਾਂ ਨਿਗਾਹ ਮਾਰ ਲੈਂਦੇ ਹਾਂ ਪੋਸਟਾਂ ਵੱਲ ਕਿ ਕਿਹੜੇ-ਕਿਹੜੇ ਪੋਸਟਾਂ ਨਿਕਲੀਆਂ ਨੇ। ਦੋਸਤੋ, ਇਸ ਦੇ ਵਿੱਚ ਮੈਡੀਕਲ ਆਫੀਸਰ ਦੀ ਪੋਸਟ ਨਿਕਲੀ ਹੈ, ਜਿਸ ਦੇ ਲਈ ਯੋਗਤਾ M B B S ਚਾਹੀਦੀ ਹੈ ਅਤੇ ਇਸ ਦੀਆਂ ਦੋ ਵੈਕੈਂਸੀਆਂ ਨੇ ਤੇ ਤਨਖਾਹ ਦੀ ਗੱਲ ਕਰੀਏ ਤਾਂ ਪਚੱਤਰ ਹਜ਼ਾਰ ਰੁਪਏ ਇਹਨਾਂ ਦੀ ਤਨਖਾਹ ਹੋਵੇਗੀ। ਦੋਸਤੋ, ਦੂਸਰੀ ਪੋਸਟ ਹੈ ਲੈਬ ਅਸਿਸਟੈਂਟ ਦੀ, ਜਿਸ ਦੇ ਲਈ D M L T class one in laboratory tech course ਚਾਹੀਦਾ ਹੈ ਅਤੇ ਇਸ ਦੀਆਂ ਦੋ ਵੈਕੈਂਸੀਆਂ ਨੇ। ਇਸ ਦੀ ਤਨਖਾਹ ਹੋਏਗੀ ਅਠਾਈ ਹਜ਼ਾਰ ਇੱਕ ਸੌ। ਦੋਸਤੋ, ਅਗਲੀ ਪੋਸਟ ਹੈ ਪੀਅਨ ਦੀ ਪੋਸਟ। ਇਸ ਦੇ ਲਈ ਜੋ ਕੁਆਲੀਫਿਕੇਸ਼ਨ ਚਾਹੀਦੀ ਹੈ ਉਹ ਅੱਠਵੀਂ ਪਾਸ ਚਾਹੀਦੀ ਹੈ ਅਤੇ ਇੱਕ ਵੈਕੈਂਸੀ ਇੱਕ ਹੈ ਇਸ ਦੇ ਵਿੱਚ ਅਤੇ ਇਹਨਾਂ ਦੀ ਜੋ ਤਨਖਾਹ ਹੋਏਗੀ ਉਹ ਹੋਏਗੀ ਸੋਲਾਂ ਹਜ਼ਾਰ ਅੱਠ ਸੌ ਰੁਪਇਆ। ਅਗਲੀ ਪੋਸਟ ਦੀ ਗੱਲ ਕਰੀਏ ਤਾਂ ਅਗਲੀ ਪੋਸਟ ਹੈ ਫੀਮੇਲ ਅਟੈਂਡੈਂਟ ਦੀ। ਦੋਸਤੋ, ਇਸ ਦੇ ਵਿੱਚ ਜੋ ਯੋਗਤਾ ਚਾਹੀਦੀ ਹੈ ਉਹ ਸਿਰਫ ਪੜ੍ਹਾਈ ਲਿਖਾਈ ਹੀ ਆਉਣੀ ਚਾਹੀਦੀ ਹੈ, ਮਤਲਬ ਕਿ ਪੜ੍ਹਨਾ ਲਿਖਣਾ ਆਉਣਾ ਆਉਂਦਾ ਹੋਵੇ ਅਤੇ ਜੋ ਐਕਸਪੀਰੀਅੰਸ ਚਾਹੀਦਾ ਹੈ ਉਹ ਘੱਟੋ ਘੱਟ ਪੰਜ ਸਾਲ ਦਾ ਐਕਸਪੀਰੀਅੰਸ ਚਾਹੀਦਾ ਹੈ ਸਿਵਲ ਜਾਂ army ਹੈਲਥ ਇੰਸਟੀਚਿਊਟ ਦਾ, ਮਤਲਬ ਵੀ ਪਹਿਲਾਂ ਕੰਮ ਕੀਤਾ ਹੋਇਆ ਹੋਵੇ ਉਹਨਾਂ ਦਾ, ਪੰਜ ਸਾਲ ਦਾ ਘੱਟੋ ਘੱਟ ਐਕਸਪੀਰੀਅੰਸ ਚਾਹੀਦਾ ਹੈ ਅਤੇ ਇਹਨਾਂ ਦੀ ਇੱਕ ਵੈਕੈਂਸੀ ਹੈ ਅਤੇ ਤਨਖਾਹ ਜੋ ਹੋਏਗੀ ਉਹ ਇਹਨਾਂ ਦੀ ਵੀ ਸੋਲਾਂ ਹਜ਼ਾਰ ਅੱਠ ਸੌ ਰੁਪਏ ਹੋਏਗੀ। ਅਗਲੀ ਪੋਸਟ ਹੈ ਸਫਾਈ ਵਾਲਾ। ਸਫਾਈ ਵਾਲਾ ਦੇ ਲਈ ਘੱਟੋ ਘੱਟ ਪੜ੍ਹਨਾ ਲਿਖਣਾ ਆਉਣਾ ਆਉਂਦਾ ਹੋਵੇ ਅਤੇ ਪੰਜ ਸਾਲ ਦਾ ਐਕਸਪੀਰੀਅੰਸ, ਇਸ ਦੇ ਲਈ ਵੀ ਪੰਜ ਸਾਲ ਦਾ ਐਕਸਪੀਰੀਅੰਸ ਚਾਹੀਦਾ ਹੈ। ਇਸ ਦੀ ਵੈਕੈਂਸੀ ਇੱਕ ਹੀ ਵੈਕੈਂਸੀ ਹੈ ਇਸ ਦੀ ਅਤੇ ਤਨਖਾਹ ਵੀ ਇਹਨਾਂ ਦੀ ਸੋਲਾਂ ਹਜ਼ਾਰ ਅੱਠ ਸੌ ਰੁਪਏ ਹੋਏਗੀ। ਦੋਸਤੋ, ਅਗਲੀ ਪੋਸਟ ਹੈ ਚੌਕੀਦਾਰ ਦੀ ਪੋਸਟ। ਇਸ ਦੇ ਲਈ ਜੋ ਪੜ੍ਹਾਈ ਚਾਹੀਦੀ ਹੈ ਉਹ ਘੱਟੋ ਘੱਟ ਅੱਠਵੀਂ ਪਾਸ ਚਾਹੀਦੀ ਹੈ ਜਾਂ ਫਿਰ ਤੁਸੀਂ ਆਰਮਡ ਫੋਰਸਸ ਦੇ ਵਿੱਚ ਪਹਿਲਾਂ ਕਦੇ ਕੰਮ ਕੀਤਾ ਹੋਇਆ ਹੋਵੇ ਜੀ ਡੀ ਟ੍ਰੇਡ ਦਾ, ਯਾਨੀ ਕਿ ਜਨਰਲ ਡਿਊਟੀ ਦਾ ਕੰਮ ਕੀਤਾ ਹੋਵੇ। ਦੋਸਤੋ, ਇਹਨਾਂ ਦੀ ਇੱਕ ਵੈਕੈਂਸੀ ਹੈ ਅਤੇ ਤਨਖਾਹ ਇਹਨਾਂ ਦੀ ਹੋਏਗੀ ਸੋਲਾਂ ਹਜ਼ਾਰ ਅੱਠ ਸੌ ਰੁਪਇਆ। ਦੋਸਤੋ, ਇਹ ਸਾਰੀਆਂ ਪੋਸਟਾਂ ਜੋ ਹੈ ਇਹ ਕੰਟਰੈਕਟ ਬੇਸ ਤੇ ਹੈ।
ਅਤੇ ਇੱਕ ਸਾਲ ਦਾ ਜੋ ਤੁਹਾਡਾ ਕੰਟਰੈਕਟ ਰਹੇਗਾ। ਦੋਸਤੋ, ਤੁਹਾਡੀ ਪਰਫਾਰਮੈਂਸ ਨੂੰ ਦੇਖ ਕੇ ਇਸ ਨੂੰ ਅੱਗੇ ਵੀ ਵਧਾਇਆ ਜਾ ਸਕਦਾ ਹੈ ਜਾਂ ਪੱਕਾ ਕੀਤਾ ਜਾ ਸਕਦਾ ਹੈ। ਦੋਸਤੋ, ਇਹ ਜੋ ਭਰਤੀ ਹੈ, ਇਹ ਆਈਐਨਐਸ ਹਮਲਾ ਦੀ ਹੈ। ਇਹ ਮੁੰਬਈ ਦੇ ਵਿੱਚ ਮਲਾਦ ਵੈਸਟ ਦੇ ਵਿੱਚ ਪੈ ਜਾਂਦਾ ਹੈ। ਦੋਸਤੋ, ਉੱਥੋਂ ਦੀ ਇਹ ਭਰਤੀ ਹੈ, ਪਰ ਇਸ ਭਰਤੀ ਨੂੰ ਆਲ ਇੰਡੀਆ ਦੇ ਵਿੱਚੋਂ ਹਰ ਸਟੇਟ ਦੇ ਕੈਂਡੀਡੇਟ ਦੇਖ ਸਕਦੇ ਨੇ। ਇਸ ਭਰਤੀ ਦੀ ਆਖਰੀ ਮਿਤੀ ਤਿੰਨ ਅਕਤੂਬਰ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ ਹੈ। ਇਹ ਭਰਤੀ ਨੂੰ ਅਪਲਾਈ ਕਰਨ ਦੇ ਲਈ ਤੁਸੀਂ ਆਪਣੇ ਸਾਰੇ ਹੀ ਡਾਕੂਮੈਂਟਸ ਪੜ੍ਹਾਈ ਦੇ ਅਤੇ ਐਕਸਪੀਰੀਅੰਸ ਦੇ, ਉਹਨਾਂ ਦੀਆਂ ਫੋਟੋਕਾਪੀਜ਼ ਕਰਵਾ ਕੇ ਤੇ ਸੈਲਫ ਅਟੈਸਟਡ, ਯਾਨੀ ਕਿ ਆਪਣੇ ਸਾਈਨ ਉਸ ਦੇ ਉੱਪਰ ਕਰਕੇ ਬਾਏ ਹੈਂਡ ਵੀ ਫੜਾ ਕੇ ਆ ਸਕਦੇ ਹੋ, ਬਟ ਬਾਏ ਹੈਂਡ ਫੜਾਉਣ ਦੇ ਵਿੱਚ ਹੁਣ ਕਾਫੀ ਸਮਾਂ ਲੱਗ ਜਾਵੇਗਾ, ਇਸ ਕਰਕੇ ਤੁਸੀਂ ਸਪੀਡ ਪੋਸਟ ਕਰਵਾ ਦਿਓ। ਜ਼ਿਆਦਾ ਜਾਣਕਾਰੀ ਲਈ ਦੋਸਤੋ, ਇਹਨਾਂ ਦੇ ਸਕਰੀਨ ਦੇ ਉੱਪਰ ਮੋਬਾਈਲ ਨੰਬਰ ਦਿੱਤੇ ਹੋਏ ਹਨ। ਤੁਸੀਂ ਮੋਬਾਈਲ ਨੰਬਰ ਜਾਂ ਲੈਂਡਲਾਈਨ ਨੰਬਰ ਤੇ ਕਾਲ ਕਰਕੇ ਪੁੱਛ ਸਕਦੇ ਹੋ। ਇਹਨਾਂ ਦਾ ਐਡਰੈਸ ਵੀ ਇਹਨਾਂ ਤੋਂ ਕਾਲ ਕਰਕੇ ਤੁਸੀਂ ਪੁੱਛ ਸਕਦੇ ਹੋ। ਦੋਸਤੋ, ਇਸ ਦਾ ਇੰਟਰਵਿਊ ਜੋ ਹੋਏਗਾ, ਉਹ ਹੋਏਗਾ ਦਸ ਅਕਤੂਬਰ ਦੋ ਹਜ਼ਾਰ ਪੱਚੀ, ਸਵੇਰੇ ਸਾਢੇ ਨੌਂ ਵਜੇ ਸਟਾਰਟ ਹੋ ਜਾਵੇਗਾ ਆਈਐਨਐਸ ਹਮਲਾ ਦੇ ਵਿੱਚ ਅਤੇ ਦੁਪਹਿਰ ਬਾਰਾਂ ਵਜੇ ਤੱਕ ਹੀ ਇੰਟਰਵਿਊ ਲਏ ਜਾਣਗੇ। ਇੰਟਰਵਿਊ ਤੇ ਜਾਣ ਸਮੇਂ ਤੁਸੀਂ ਆਪਣੇ ਨਾਲ ਸਾਰੇ ਹੀ ਪੜ੍ਹਾਈ ਦੇ ਦਸਤਾਵੇਜ਼ ਅਤੇ ਐਕਸਪੀਰੀਅੰਸ ਸਰਟੀਫਿਕੇਟਸ, ਇਹਨਾਂ ਦੇ ਓਰੀਜਨਲ ਤੇ ਫੋਟੋਕਾਪੀਜ਼ ਨਾਲ ਲੈ ਕੇ ਜਾਣੀਆਂ ਹਨ ਅਤੇ ਪਾਸਪੋਰਟ ਸਾਈਜ਼ ਫੋਟੋਆਂ ਵੀ ਆਪਣੀਆਂ ਨਾਲ ਲੈ ਜਿਓ। ਇਸ ਭਰਤੀ ਦਾ ਨੋਟੀਫਿਕੇਸ਼ਨ ਤੁਹਾਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ। ਉੱਥੋਂ ਤੁਸੀਂ Notification download ਕਰਕੇ ਇਹਨਾਂ ਦੇ ਕੰਟੈਕਟ ਨੰਬਰਾਂ ਤੇ ਕੰਟੈਕਟ ਕਰਕੇ ਤੁਸੀਂ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਤਾਂ ਦੋਸਤੋ, ਇਹ ਸੀ ਸਾਰੀ ਜਾਣਕਾਰੀ Indian army ਦੇ E C H S department ਦੇ ਵਿੱਚ ਨਿਕਲੀ ਭਰਤੀ ਬਾਰੇ। ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਤੁਹਾਨੂੰ ਕਿੱਦਾਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਅਗਰ ਕਿਸੇ ਵੀਰ ਭੈਣ ਦਾ ਕੋਈ ਸਵਾਲ ਹੈ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਅਗਰ ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਨਾਲ ਤੁਸੀਂ ਸੰਤੁਸ਼ਟ ਹੋ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਚਲੋ ਜੀ, ਮਿਲਦੇ ਹਾਂ ਅਗਲੀ update ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ ਜੀ, ਧੰਨਵਾਦ।